ਕਿ ਜਿੰਨੇ ਵੀ ਐਕਸੀਡੈਂਟ ਹੋਏ ਨੇ ਅੱਜ ਤੱਕ, ਨਿਗਾਹ ਮਾਰ ਕੇ ਦੇਖ ਲਓ, ਅਹ ਉਹਦੇ 'ਚ ਓਵਰਟੇਕਿੰਗ ਵੇਲੇ ਜਦੋਂ ਅਸੀਂ ਮਤਲਬ ਕਾਹਲੀ ਕਰਦੇ ਆ, ਕਾਹਲੀ ਕਰਕੇ ਹੋਏ। ਜ਼ਿੰਦਗੀ 'ਚ ਪਹਿਲੀ ਵਾਰ ਏਦਾਂ ਹੋਇਆ ਵੀ ਮਤਲਬ ਵੀ ਕੁਝ ਨੌਜਵਾਨ ਆਪਣੇ ਆਪ ਇੱਕ ਇਹੋ ਜਿਹੇ ਰਾਹ ਤੇ ਤੁਰਨ ਦਾ ਸੰਕਲਪ ਲੈ ਕੇ ਅੱਗੇ ਆਏ ਨੇ। ਜ਼ਿੰਦਗੀ ਦੇ ਵਿੱਚ ਬਹੁਤ ਸਕਸੈਸਫੁਲ ਹੋਵੋਗੇ। ਅਹ ਇਹ ਤੁਸੀਂ
ਤੁਹਾਨੂੰ ਅਸੀਂ ਇੱਥੇ ਇਕੱਠੇ ਇਸ ਲਈ ਕੀਤਾ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਦਰਾਂ ਜਨਵਰੀ ਤੋਂ ਚੌਦਾਂ ਫਰਵਰੀ ਦੋ ਹਜ਼ਾਰ ਚੌਵੀ ਤੱਕ ਸੜਕ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ ਪੂਰੇ ਇੰਡੀਆ ਦੇ ਵਿੱਚ। ਇਸ ਦੌਰਾਨ ਅਸੀਂ ਸਾਰਿਆਂ ਨੂੰ ਇਹ ਇਹ ਸਭ ਸਮਝਾ ਰਹੇ ਹਾਂ ਕਿ ਆਪਾਂ ਨੇ ਰੋਡ ਤੇ ਕਿਵੇਂ ਚੱਲਣਾ ਹੈਗਾ। ਇੱਕ ਹੋਰ ਲਾਉਣਾ।
ਅਹ ਸਰਕਾਰ ਨੇ, ਕਿਸੇ ਮਹਿਕਮੇ ਨੇ, ਕਿਸੇ ਨੇ ਤੁਹਾਨੂੰ ਹਾਲੇ ਤੱਕ ਅਪਰੋਚ ਨਹੀਂ ਕੀਤਾ ਹੋਣਾ ਵੀ ਤੁਸੀਂ ਇਸ ਲਾਈਨ ਤੇ ਚੱਲਣਾ ਹੈ। ਤੁਹਾਨੂੰ ਇਸ ਗੱਲ ਦੀ ਵਧਾਈ ਹੈ ਵੀ ਸਾਨੂੰ ਮੇਰੀ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਏਦਾਂ ਹੋਇਆ ਵੀ ਮਤਲਬ ਵੀ ਕੁਝ ਨੌਜਵਾਨ ਆਪਣੇ ਆਪ ਇੱਕ ਇਹੋ ਜਿਹੇ ਰਾਹ ਤੇ ਤੁਰਨ ਦਾ ਸੰਕਲਪ ਲੈ ਕੇ ਅੱਗੇ ਆਏ ਨੇ। ਜ਼ਿੰਦਗੀ ਦੇ ਵਿੱਚ ਬਹੁਤ ਸਕਸੈਸਫੁਲ ਹੋਵੋਗੇ। ਅਹ ਇਹ ਤੁਸੀਂ ਮੇਰੀ ਗੱਲ ਜਿਹੜੀਆਂ ਦੋ ਗੱਲਾਂ ਤੁਸੀਂ
ਕਿਹੜੀ ਪੜੀ ਜਿਹੜੀ ਹੈ? National national senior student union ਦੇ ਨੁਮਾਇੰਦੇ ਤੇ ਪ੍ਰਧਾਨ ਸਾਹਿਬ, ਤੁਸੀਂ ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਹੋ, ਨਸ਼ਿਆਂ ਦੇ ਖਿਲਾਫ ਜਿਹੜੀ ਕਾਰ ਰੈਲੀ ਕੱਢ ਰਹੇ ਹੋ। ਇਹਦੇ ਨਾਲ ਹੀ ਤੁਹਾਨੂੰ ਅਸੀਂ ਇੱਥੇ ਇਕੱਠੇ ਇਸ ਲਈ ਕੀਤਾ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਦਰਾਂ ਜਨਵਰੀ ਤੋਂ ਚੌਦਾਂ ਫਰਵਰੀ ਦੋ ਹਜ਼ਾਰ ਚੌਵੀ ਤੱਕ ਸੜਕ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ ਪੂਰੇ ਇੰਡੀਆ ਦੇ ਵਿੱਚ। ਇਸ ਦੌਰਾਨ ਅਸੀਂ ਸਾਰਿਆਂ ਨੂੰ ਇਹ ਇਹ ਸਭ ਸਮਝਾ ਰਹੇ ਹਾਂ ਕਿ ਆਪਾਂ ਨੇ ਰੋਡ ਤੇ ਕਿਵੇਂ ਚੱਲਣਾ ਹੈਗਾ, ਜੇ ਟੂ ਵੀਲਰ ਚਲਾਉਣਾ, ਵਿਦਆਊਟ ਲਾਇਸੈਂਸ ਨਹੀਂ ਚਲਾਉਣਾ, ਵਿਦਆਊਟ ਇੰਸ਼ੋਰੈਂਸ ਨਹੀਂ ਚਲਾਉਣਾ। ਸਭ ਤੋਂ ਵੱਡੀ ਗੱਲ ਹੈ ਕਿ ਵਿਦਆਊਟ ਹੈਲਮਟ ਜਾਂ ਪਗੜੀ ਨਹੀਂ ਚਲਾਉਣਾ। ਇਹ ਆਪਾਂ ਨੇ ਆਮ ਹੀ ਦੇਖਦੇ ਹਾਂ, ਕਈ ਵਾਰ ਬੰਦੇ ਨੇ ਹੈਲਮਟ ਪਾਇਆ ਹੁੰਦਾ, ਜੇਕਰ ਕਿਸੇ ਟਰੱਕ ਦੇ ਥੱਲੇ ਵੀ ਆ ਜਾਂਦਾ, ਉਹ ਬਚ ਜਾਂਦਾ। ਜੇ ਨਹੀਂ ਪਾਇਆ ਹੁੰਦਾ, ਜੇ ਮਾੜਾ ਜਿਹਾ ਗਿਰ ਜਾਵੇ ਤਾਂ ਵੀ ਹੈਡ ਇੰਜਰੀ ਕਰਕੇ ਉਹਦੀ ਮੌਤ ਹੋ ਜਾਂਦੀ ਹੈ। ਤੇ ਦੂਸਰਾ, ਆਪਾਂ ਨੇ ਨਸ਼ਾ ਕਰਕੇ ਕੋਈ ਗੱਡੀ ਨਹੀਂ ਚਲਾਣੀ। ਇਹ ਤੁਸੀਂ ਸ਼ੁਰੂ ਤੋਂ ਹੀ ਉਹ ਆਪਣਾ ਅਡਾਪਟ ਕਰ ਲਿਆ ਤੇ ਅੱਗੇ ਤੋਂ ਮੈਂ ਉਮੀਦ ਕਰਦਾ ਕਿ ਤੁਸੀਂ ਨਸ਼ਿਆਂ ਦੇ ਖਿਲਾਫ ਹੀ ਚੱਲੋਗੇ ਔਰ ਸੜਕ ਨਿਯਮਾਂ ਦੀ ਪਾਲਣਾ ਕਰਦੇ ਰਹੋਗੇ। ਆਪਣੇ ਗਲੀ ਮੁਹੱਲੇ, ਸਕੂਲ, ਕਲੀਗਸ, ਨਾਲ ਦੇ ਸਟੂਡੈਂਟ ਸਾਥੀਆਂ ਸਾਰਿਆਂ ਨੂੰ ਇਸ ਬਾਰੇ ਦੱਸੋਗੇ। Thank you ਜੀ।